ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਇੱਕ ਹੋਰ ਨਵੀਂ ਕਹਾਣੀ ਲੈ ਕੇ ਤੁਹਾਡੇ ਲਈ ਹਾਜ਼ਰ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਇਹ ਕਹਾਣੀ ਪਸੰਦ ਆਵੇਗੀ। ਜੇਕਰ ਕਹਾਣੀ ਤੁਹਾਨੂੰ ਚੰਗੀ ਲੱਗੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਐਂਡ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਮੰਮੀ, ਮੈਨੂੰ ਕੁਝ ਮਹੀਨਿਆਂ ਲਈ ਵਿਦੇਸ਼ ਜਾਣਾ ਪੈ ਰਿਹਾ ਏ ਤੇ ਤੇਰੇ ਰਹਿਣ ਦਾ ਇੰਤਜ਼ਾਮ ਮੈਂ ਕਰ ਦਿੱਤਾ ਹੈ। ਤਕਰੀਬਨ ਬੱਤੀ ਸਾਲ ਦੇ ਅਣਵਿਆਹੁਤਾ ਡਾਕਟਰ ਸੰਦੀਪ ਨੇ ਦੇਰ ਰਾਤ ਨੂੰ ਘਰੇ ਆਉਂਦਿਆਂ ਕਿਹਾ। ਪੁੱਤਰ, ਕੀ ਵਿਦੇਸ਼ ਜਾਣਾ ਤੇਰਾ ਜ਼ਰੂਰੀ ਏ? ਮਾਂ ਦੀ ਆਵਾਜ਼ ਵਿੱਚ ਚਿੰਤਾ ਤੇ ਘਬਰਾਹਟ ਝਲਕ ਰਹੀ ਸੀ। ਮੰਮੀ, ਮੈਂ ਇੰਗਲੈਂਡ ਜਾ ਕੇ ਪੜ੍ਹਾਈ ਕਰਨੀ ਹੈ, ਰਿਸਰਚ ਕਰਨੀ ਆ। ਵੈਸੇ ਵੀ ਥੋੜ੍ਹੇ ਮਹੀਨਿਆਂ ਦੀ ਤਾਂ ਗੱਲ ਆ, ਸੰਦੀਪ ਨੇ ਕਿਹਾ। ਜਿਵੇਂ ਤੇਰੀ ਇੱਛਾ ਹੋਵੇ ਪੁੱਤਰ, ਮਰੀ ਜਿਹੀ ਆਵਾਜ਼ ਵਿੱਚ ਮਾਂ ਨੇ ਜਵਾਬ ਦਿੱਤਾ। ਫਿਰ ਉਹ ਆਪਣੀ ਮਾਂ ਗੁਰਦੇਵ ਕੌਰ ਨੂੰ ਨੇੜਲੇ ਸ਼ਹਿਰ ਵਿੱਚ ਸਥਿਤ ਇੱਕ ਬ੍ਰਿਧ ਆਸ਼ਰਮ ਵਿੱਚ ਛੱਡ ਆਇਆ। ਬਿਰਧ ਆਸ਼ਰਮ ਵਿੱਚ ਆਉਣ 'ਤੇ ਸ਼ੁਰੂ-ਸ਼ੁਰੂ ਵਿੱਚ ਹਰ ਇਨਸਾਨ ਦੇ ਚਿਹਰੇ ਤੋਂ ਨਿਰਾਸ਼ਾ ਜ਼ਿੰਦਗੀ ਦੇ ਪ੍ਰਤੀ ਸਾਫ਼ ਝਲਕਦੀ ਹੈ। ਪਰ ਗੁਰਦੇਵ ਕੌਰ ਦੇ ਚਿਹਰੇ 'ਤੇ ਬ੍ਰਿਧ ਆਸ਼ਰਮ ਆਉਣ ਦੇ ਬਾਵਜੂਦ ਵੀ ਕੋਈ ਗਿਲਾ-ਸ਼ਿਕਵਾ ਦਿਖਾਈ ਨਹੀਂ ਦੇ ਰਿਹਾ ਸੀ। ਇੱਕ ਦਿਨ ਆਸ਼ਰਮ ਵਿੱਚ ਬੈਠੇ ਬਜ਼ੁਰਗ ਆਪਸ ਵਿੱਚ ਗੱਲਾਂ ਕਰ ਰਹੇ ਸੀ। ਉਹਨਾਂ ਵਿੱਚ ਦੋ-ਤਿੰਨ ਔਰਤਾਂ ਵੀ ਸੀ। ਉਹਨਾਂ ਵਿੱਚੋਂ ਇੱਕ ਨੇ ਕਿਹਾ, ਡਾਕਟਰ ਦਾ ਕੋਈ ਸਕਾ-ਸੰਬੰਧੀ ਨਹੀਂ ਸੀ ਜੋ ਆਪਣੀ ਮਾਤਾ ਨੂੰ ਇੱਥੇ ਛੱਡ ਕੇ ਚਲਾ ਗਿਆ? ਤਾਂ ਉੱਥੇ ਹੀ ਬੈਠੀ ਇੱਕ ਔਰਤ ਬੋਲੀ, ਗੁਰਦੇਵ ਕੌਰ ਦੇ ਪਤੀ ਦੀ ਮੌਤ ਹੋ ਗਈ ਸੀ। ਉਦੋਂ ਸੰਦੀਪ ਚਾਰ ਕੁ ਸਾਲ ਦਾ ਸੀ। ਪਤੀ ਦੀ ਮੌਤ ਤੋਂ ਬਾਅਦ ਗੁਰਦੇਵ ਕੌਰ ਤੇ ਉਸਦੇ ਬੇਟੇ ਨੂੰ ਰਹਿਣ ਤੇ ਖਾਣ-ਪੀਣ ਦੀ ਬਹੁਤ ਤੰਗੀ ਆਈ। ਉਦੋਂ ਕਿਸੇ ਵੀ ਰਿਸ਼ਤੇਦਾਰ ਨੇ ਉਹਨਾਂ ਦੀ ਮਦਦ ਨਹੀਂ ਕੀਤੀ। ਗੁਰਦੇਵ ਕੌਰ ਨੇ ਲੋਕਾਂ ਦੇ ਕੱਪੜੇ ਸਿਉਂ-ਸਿਉਂ ਕੇ ਆਪਣੇ ਪੁੱਤ ਨੂੰ ਪੜ੍ਹਾਇਆ-ਲਿਖਾਇਆ। ਪੁੱਤ ਵੀ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ, ਤਾਂ ਹੀ ਤਾਂ ਉਹ ਡਾਕਟਰ ਬਣ ਗਿਆ। ਬ੍ਰਿਧ ਆਸ਼ਰਮ ਵਿੱਚ ਕਰੀਬ ਛੇ ਮਹੀਨੇ ਗੁਜ਼ਰ ਜਾਣ ਤੋਂ ਬਾਅਦ ਇੱਕ ਦਿਨ ਗੁਰਦੇਵ ਕੌਰ ਨੇ ਬ੍ਰਿਧ ਆਸ਼ਰਮ ਦੇ ਸੰਚਾਲਕ ਭੁੱਲਰ ਸਾਹਿਬ ਦੇ ਆਫ਼ਿਸ ਦੇ ਫ਼ੋਨ ਤੋਂ ਆਪਣੇ ਬੇਟੇ ਨੂੰ ਫ਼ੋਨ ਕੀਤਾ ਤੇ ਕਿਹਾ, ਸੰਦੀਪ, ਤੂੰ ਇੰਡੀਆ ਆ ਰਿਹਾ ਏਂ ਜਾਂ ਇੰਗਲੈਂਡ ਵਿੱਚ ਹੀ ਏਂ? ਸੰਦੀਪ ਨੇ ਜਵਾਬ ਵਿੱਚ ਕਿਹਾ, ਮਾਂ, ਮੈਂ ਹਾਲੇ ਇੰਗਲੈਂਡ ਵਿੱਚ ਹੀ ਹਾਂ। ਤਿੰਨ-ਤਿੰਨ, ਚਾਰ-ਚਾਰ ਮਹੀਨੇ ਦੇ ਵਕਫ਼ੇ 'ਤੇ ਮਾਂ ਆਪਣੇ ਪੁੱਤ ਨੂੰ ਫ਼ੋਨ ਕਰਦੀ ਤਾਂ ਉਸਦਾ ਅੱਗੋਂ ਇੱਕ ਹੀ ਜਵਾਬ ਹੁੰਦਾ, ਮਾਂ, ਜਦੋਂ ਮੈਂ ਇੰਡੀਆ ਆਇਆ ਤਾਂ ਤੁਹਾਨੂੰ ਦੱਸ ਦੇਵਾਂਗਾ। ਇਸ ਤਰ੍ਹਾਂ ਤਕਰੀਬਨ ਦੋ ਸਾਲ ਬੀਤ ਗਏ।
ਹੁਣ ਤਾਂ ਬ੍ਰਿਧ ਆਸ਼ਰਮ ਦੇ ਲੋਕ ਵੀ ਕਹਿਣ ਲੱਗੇ ਸੀ ਕਿ ਦੇਖੋ, ਇਸ ਦਾ ਪੁੱਤਰ ਕਿੰਨਾ ਚਲਾਕ ਨਿਕਲਿਆ, ਕਿੰਨੇ ਧੋਖੇ ਨਾਲ ਆਪਣੀ ਮਾਂ ਨੂੰ ਇੱਥੇ ਛੱਡ ਕੇ ਚਲਾ ਗਿਆ। ਆਸ਼ਰਮ ਦੇ ਹੀ ਕਿਸੇ ਬਜ਼ੁਰਗ ਨੇ ਕਿਹਾ, ਮੈਨੂੰ ਲੱਗਦਾ ਨਹੀਂ ਕਿ ਡਾਕਟਰ ਵਿਦੇਸ਼ ਗਿਆ ਹੋਊ, ਉਹ ਤਾਂ ਬਸ ਇਸ ਆਪਣੀ ਬੁੱਢੀ ਮਾਂ ਤੋਂ ਛੁਟਕਾਰਾ ਪਾਉਣਾ ਚਾਹੁੰਦਾ ਸੀ। ਤਾਂ ਇੱਕ ਹੋਰ ਬਜ਼ੁਰਗ ਨੇ ਕਿਹਾ, ਪਰ ਉਸਦਾ ਤਾਂ ਵਿਆਹ ਵੀ ਨਹੀਂ ਸੀ ਹੋਇਆ, ਹੋਣੀ ਆ ਉਸਦੀ ਕੋਈ ਗਰਲਫਰੈਂਡ, ਜਿਸਨੇ ਕਿਹਾ ਹੋਣਾ ਬੁੱਢੀ ਦੇ ਰਹਿਣ ਦਾ ਇੰਤਜ਼ਾਮ ਕਰ, ਮੈਂ ਫਿਰ ਵਿਆਹ ਕਰੂੰਗੀ। ਦੋ ਸਾਲ ਆਸ਼ਰਮ ਵਿੱਚ ਰਹਿਣ ਤੋਂ ਬਾਅਦ ਗੁਰਦੇਵ ਕੌਰ ਨੂੰ ਆਪਣਾ ਆਉਣ ਵਾਲਾ ਕੱਲ੍ਹ ਦਿਸਣ ਲੱਗਾ। ਪੁੱਤਰ ਦੇ ਛੱਡ ਕੇ ਜਾਣ ਦਾ ਗਮ ਉਸ ਨੂੰ ਅੰਦਰ ਹੀ ਅੰਦਰ ਖਾਣ ਲੱਗ ਪਿਆ। ਉਹ ਬਹੁਤ ਬੁਰੀ ਤਰ੍ਹਾਂ ਟੁੱਟ ਗਈ। ਦੋ ਸਾਲ ਹੋਰ ਆਸ਼ਰਮ ਵਿੱਚ ਰਹਿਣ ਤੋਂ ਬਾਅਦ ਇੱਕ ਦਿਨ ਗੁਰਦੇਵ ਕੌਰ ਦੀ ਮੌਤ ਹੋ ਗਈ। ਉਸ ਦੀ ਮੌਤ 'ਤੇ ਆਸ਼ਰਮ ਦੇ ਲੋਕਾਂ ਨੇ ਆਸ਼ਰਮ ਦੇ ਸੰਚਾਲਕ ਭੁੱਲਰ ਸਾਹਿਬ ਨੂੰ ਕਿਹਾ, ਇਸ ਦੀ ਮੌਤ ਦੀ ਖ਼ਬਰ ਇਸ ਦੇ ਪੁੱਤਰ ਨੂੰ ਤਾਂ ਦੇ ਦਿਓ, ਸਾਨੂੰ ਤਾਂ ਲੱਗਦਾ ਹੀ ਨਹੀਂ ਕਿ ਉਹ ਵਿਦੇਸ਼ ਗਿਆ, ਇੱਥੇ ਹੀ ਹੋਣਾ ਕਿਤੇ ਆਪਣੇ ਦੇਸ਼ ਵਿੱਚ। ਇਸ ਦੇ ਬੇਟੇ ਨੂੰ ਕਿਵੇਂ ਖ਼ਬਰ ਕਰਾਂ, ਉਸਨੂੰ ਤਾਂ ਮਰੇ ਹੋਏ ਨੂੰ ਤਿੰਨ ਸਾਲ ਹੋ ਗਏ ਨੇ। ਭੁੱਲਰ ਸਾਹਿਬ ਦੀ ਇਹ ਗੱਲ ਸੁਣ ਕੇ ਉੱਥੇ ਸਾਰੇ ਮੌਜੂਦ ਲੋਕ ਸੁੰਨ ਹੋ ਗਏ। ਉਹਨਾਂ ਵਿੱਚੋਂ ਇੱਕ ਬੋਲਿਆ, ਜੇਕਰ ਉਸਨੂੰ ਮਰੇ ਨੂੰ ਤਿੰਨ ਸਾਲ ਹੋ ਗਏ ਤਾਂ ਗੁਰਦੇਵ ਕੌਰ ਕਿਸ ਨਾਲ ਗੱਲ ਕਰਦੀ ਸੀ? ਉਸ ਦੇ ਪੁੱਤਰ ਦਾ ਮੋਬਾਈਲ ਤਾਂ ਮੇਰੇ ਕੋਲ ਹੈ, ਉਸ ਦੇ ਬੇਟੇ ਦੀ ਆਵਾਜ਼ ਰਿਕਾਰਡ ਕੀਤੀ ਹੋਈ ਆ। ਭੁੱਲਰ ਸਾਹਿਬ ਨੇ ਕਿਹਾ, ਪਰ ਅਜਿਹਾ ਕਿਉਂ? ਕਿਸੇ ਨੇ ਪੁੱਛਿਆ ਤਾਂ ਭੁੱਲਰ ਸਾਹਿਬ ਬੋਲੇ ਕਿ ਕਰੀਬ ਚਾਰ ਸਾਲ ਪਹਿਲਾਂ ਜਦੋਂ ਸੰਦੀਪ ਆਪਣੀ ਮਾਂ ਨੂੰ ਇੱਥੇ ਛੱਡਣ ਆਇਆ ਸੀ ਤਾਂ ਉਸਨੇ ਮੈਨੂੰ ਕਿਹਾ ਸੀ ਕਿ ਭੁੱਲਰ ਸਾਹਿਬ, ਮੈਨੂੰ ਬਲੱਡ ਕੈਂਸਰ ਏ ਤੇ ਉਹ ਵੀ ਆਖਰੀ ਸਟੇਜ 'ਤੇ, ਤੇ ਇੱਕ ਡਾਕਟਰ ਹੋਣ ਦੇ ਨਾਤੇ ਮੈਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਇਸ ਦੀ ਆਖਰੀ ਸਟੇਜ ਵਿੱਚ ਮੈਨੂੰ ਬਹੁਤ ਤਕਲੀਫ ਹੋਵੇਗੀ, ਮੇਰੇ ਮੂੰਹ ਅਤੇ ਮਸੂੜਿਆਂ ਵਿੱਚੋਂ ਖੂਨ ਵੀ ਆਵੇਗਾ। ਮੇਰੀ ਇਹ ਤਕਲੀਫ ਮੇਰੀ ਮਾਂ ਕੋਲੋਂ ਵੇਖੀ ਨਹੀਂ ਜਾਣੀ, ਉਹ ਤਾਂ ਜਿਉਂਦੇ ਜੀ ਹੀ ਮਰ ਜਾਏਗੀ। ਮੈਂ ਤਾਂ ਮਰਨਾ ਹੀ ਹੈ, ਪਰ ਮੈਂ ਨਹੀਂ ਚਾਹੁੰਦਾ ਕਿ ਮੇਰੇ ਕਾਰਨ ਮੇਰੀ ਮਾਂ ਮੇਰੇ ਤੋਂ ਪਹਿਲਾਂ ਇਸ ਦੁਨੀਆ ਤੋਂ ਚਲੀ ਜਾਵੇ।
ਮੇਰੇ ਮਰਨ ਤੋਂ ਬਾਅਦ ਸਾਡਾ ਦੋ ਕਮਰਿਆਂ ਦਾ ਛੋਟਾ ਜਿਹਾ ਫਲੈਟ ਏ। ਘਰ ਦਾ ਜੋ ਵੀ ਸਮਾਨ ਵਗੈਰਾ ਹੈ, ਉਹ ਸਾਰਾ ਮੈਂ ਬ੍ਰਿਧ ਆਸ਼ਰਮ ਨੂੰ ਦਾਨ ਕਰਦਾ ਹਾਂ। ਤਾਂ ਇਹ ਸਭ ਸੁਣ ਕੇ ਉੱਥੇ ਮੌਜੂਦ ਲੋਕਾਂ ਦੀਆਂ ਅੱਖਾਂ ਵਿੱਚ ਹੰਝੂਆਂ ਦਾ ਹੜ੍ਹ ਆ ਗਿਆ। ਗੁਰਦੇਵ ਕੌਰ ਦਾ ਅੰਤਿਮ ਸੰਸਕਾਰ ਆਸ਼ਰਮ ਦੇ ਇੱਕ ਹਿੱਸੇ ਵਿੱਚ ਕਰ ਦਿੱਤਾ ਗਿਆ। ਉਸ ਦੇ ਅੰਤਿਮ ਸੰਸਕਾਰ 'ਤੇ ਭੁੱਲਰ ਸਾਹਿਬ ਨੇ ਆਸ਼ਰਮ ਵਿੱਚ ਰਹਿਣ ਵਾਲੇ ਬਜ਼ੁਰਗਾਂ ਦੇ ਪਰਿਵਾਰਾਂ ਨੂੰ ਵੀ ਬੁਲਾਇਆ। ਮਾਂ-ਪਿਓ ਦੀ ਇਸ ਮੌਤ ਅਤੇ ਅਟੁੱਟ ਪਿਆਰ ਦੀ ਦਾਸਤਾਨ ਦਾ ਹੀ ਅਸਰ ਸੀ ਕਿ ਕੁਝ ਪੁੱਤਰ ਆਪਣੇ ਬਜ਼ੁਰਗ ਮਾਂ-ਬਾਪ ਨੂੰ ਆਪਣੇ ਨਾਲ ਆਪਣੇ ਘਰ ਲੈ ਗਏ। ਸੋ ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਇਹ ਕਹਾਣੀ ਚੰਗੀ ਲੱਗੀ ਹੋਵੇਗੀ। ਜੇਕਰ ਅੱਜ ਦੀ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।